ਆ ਜਾ ਉਰੇ ਨੂੰ। ਆਹ ਫੋਨ ਆਇਆ ਸੀ ਵਿੱਚ ਕੰਬਾਈਨ والے ਦਾ, ਇੱਧਰ ਫੋਨ ਵੀ ਚੱਲਦਾ। ਤੇ ਫੋਨ ਆਇਆ ਸੀ ਕੰਬਾਈਨ ਵਾਲੇ ਦਾ, ਉਹ ਕਹਿੰਦਾ ਵੀ ਬੰਦੇ ਲੇਬਰ ਮਿਲ ਗਈ। ਤੁਸੀਂ ਮੇਰੇ ਪਹਿਲੇ ਜਿਹੜੇ ਬਲੌਗ ਆ, ਸ਼ਾਇਦ ਇਸ ਬਲੌਗ ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਨਿਆਣੇ ਐਡਿਟ ਕਰਦੇ ਆ, ਕਿਹੜੀ ਚੀਜ਼ ਕਿੱਥੇ ਪਾਣੀ ਮੈਨੂੰ ਪਤਾ ਨਹੀਂ ਗਾ ਇਹਨਾਂ ਨੇ। ਤਾਂ ਤੂੜੀ ਦੀਆਂ ਦੋ ਟਰਾਲੀਆਂ ਅਸੀਂ ਆਪ ਅੰਦਰ ਪਾਈਆਂ ਹਨਾ, ਤੇ ਲੇਬਰ ਦੀ ਥੋੜ ਕਰਕੇ। ਪਰ ਹੁਣ ਕੰਬਾਈਨ ਵਾਲਾ ਹੀ ਸਾਡੇ ਤੂੜੀ ਬਣਾਉਂਦਾ। ਕਹਿਣ ਦਾ ਤੂੜੀ ਵਾਲੇ ਦਾ ਫੋਨ ਆ ਗਿਆ ਕਿ ਭਾਈ ਲੇਬਰ ਮਿਲ ਗਈ ਆ, ਤੂੰ ਕੋਸ਼ਿਸ਼ ਨਾ ਕਰੀਂ ਅੰਦਰ ਆਪ ਪਾਣ ਦੀ, ਕਿਉਂਕਿ ਅਸੀਂ ਆਪ ਪਹਿਲਾਂ ਪਾਈ ਆ, ਨਿਆਣੇ ਦੇ ਨਾਲ ਲੱਗ ਕੇ ਪਾਈ ਆ। ਤੁਸੀਂ ਮੇਰੀ ਵੀਡੀਓ ਜੇਹੜੇ ਬਲੌਗ ਆਣੇ ਆ, ਉਹਨਾਂ ਦੇ ਵਿੱਚ ਦੇਖ ਹੀ ਲੈਣਾ। ਤੇ ਤੂੜੀ ਵਾਲੀ ਮਸ਼ੀਨ ਵੀ ਜਿਹੜੀ ਆ, ਉਹ ਆਪਣੇ ਖੇਤਾਂ ਦੇ ਵਿੱਚ ਆ ਚੁੱਕੀ ਆ, ਬਣਾਉਣ ਲੱਗੇ ਆ ਤੂੜੀ। ਤੇ ਨਾਲ ਨਾਲ ਮੈਂ ਵੱਟਾਂ ਚੜ੍ਹਾ ਰਿਹਾ। ਇੱਕ ਸਾਈਡ ਚੜ੍ਹਾਉਣਾ ਕਿ ਮਨ ਨੂੰ ਲੱਗੇ ਕਿ ਮੇਰੀ ਵੱਟ ਚੜ੍ਹ ਗਈ, ਕਿਉਂਕਿ ਇਕੱਲਾ ਬੰਦਾ ਹੁੰਦਾ, ਇਹਨੂੰ ਹੌਸਲਾ ਚਾਹੀਦਾ ਹੁੰਦਾ, ਕੋਈ ਨਾ ਕੋਈ ਢੰਗ ਬਣਾਇਆ ਹੁੰਦਾ ਵੀ ਜਿਹਦੇ ਨਾਲ ਮੈਨੂੰ ਲੱਗੇ ਸੁਖਾਲਾ। ਤੇ ਮੈਂ ਵੀ ਹਿੰਮਤ ਨਹੀਂ ਹਾਰਨੀ ਚਾਹੁੰਦਾ, ਇਹਦੇ ਲਈ ਮੈਂ ਟੋਟੇ ਟੋਟੇ ਬਣਾ ਕੇ ਵੱਟ ਨੂੰ ਚੜ੍ਹਾਉਣਾ, ਇੱਕ ਇੱਕ ਸਾਈਡ ਚੜ੍ਹਾਈ ਜਾਂਦਾ ਵੀ ਜਿਹਦੇ ਨਾਲ ਮੰਨ ਲਓ ਦੇਖਣ ਨੂੰ ਲੱਗੇ, ਲੈ ਵੀ ਮੇਰੀਆਂ ਵੱਟਾਂ ਚੜ੍ਹ ਗਈਆਂ। ਜੇ ਦੇਖਿਆ ਜਾਵੇ ਤੇ ਅੱਧ ਨਾਲੋਂ ਵੱਧ ਮੈਂ ਵੱਟਾਂ ਲੈ ਗਿਆ। ਤੇ ਜਿੱਥੇ ਤੱਕ ਮੈਨੂੰ ਲੱਗਦਾ ਕਿ ਸ਼ਾਇਦ ਮੈਂ 7 ਕੁ ਵਜੇ ਦੇ ਕਰੀਬ ਲੱਗਿਆ ਵੱਟਾਂ ਚੜ੍ਹਾਉਣ, ਤੇ ਇਸ ਟਾਈਮ ਮੇਰੇ ਹਿਸਾਬ ਨਾਲ ਟਾਈਮ ਹੋ ਗਿਆ 8:30, 1.5 ਘੰਟਾ। 1.5 ਘੰਟੇ ਦੇ ਵਿੱਚ ਮੈਂ ਤਿੰਨ ਕੁ ਵੱਟਾਂ ਤਾਂ ਜਿਹੜੀਆਂ ਮੈਂ ਡਬਲ ਚੜ੍ਹਾਈਆਂ, ਜਿਹੜੀਆਂ ਪਰੇ ਆ, ਤੇ ਬਾਕੀ ਦੀਆਂ ਮੈਂ ਹਾਫ ਚੜ੍ਹਾਈਆਂ। ਇਹ ਹੈਗੀਆਂ ਘੱਟੋ ਘੱਟ 1, 2, 3, 4, 5, 6, 7, 8, 9, 10, 11 ਤੇ ਇੱਕ 12। 12 ਵੱਟਾਂ ਦੇ ਵਿੱਚੋਂ ਤਿੰਨ ਕੁ ਵੱਟਾਂ ਮੈਂ ਡਬਲ ਚੜ੍ਹਾਤੀਆਂ, ਬਾਕੀ ਸਿੰਗਲ ਚੜ੍ਹਾਉਣਾ। ਤੇ ਫੇਰ ਹਿੰਮਤ ਕਰਕੇ ਫੇਰ ਚੜ੍ਹਾ ਦਿਆਂਗੇ। ਚਲੋ, ਇੰਨਾ ਹੀ ਬਹੁਤ ਹੋ ਗਿਆ ਕਿ ਤੂੜੀ ਵਾਲੀ ਮਸ਼ੀਨ ਆ ਗਈ ਤੇ ਨਾਲ ਲੇਬਰ ਆ ਗਈ, ਪਸ਼ੂਆਂ ਦਾ ਜਿਹੜਾ ਖੁਰਾਕ ਆ, ਪੱਠੇ ਆ, ਉਹ ਅੰਦਰ ਚੱਲ ਜਾਣੇ ਆ। ਕਿਉਂਕਿ ਜਿਹੜਾ ਮੌਸਮ ਆ, ਜੋ ਵੈਦਰ ਆ, ਜੋ ਮੌਸਮ ਦੱਸਣੇ ਵਾਲੇ ਸਾਡੇ ਸੱਜਣ ਮਿੱਤਰ ਫੇਸਬੁੱਕਾਂ ਤੇ ਬੈਠੇ ਆ, ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਆ ਪਹਿਲੀ ਤਰੀਕ ਤੋਂ ਬਾਅਦ ਮੌਸਮ ਖਰਾਬ ਹੋਣ ਦੇ ਚਾਂਸ ਵਾ, ਹਨੇਰੀ ਝੱਖੜ ਆਉਣ ਦੇ ਚਾਂਸ ਵਾ। ਵੀ ਜਿਹੜੇ ਜ਼ਿਮੀਂਦਾਰ ਭਰਾ ਆਪੋ ਆਪਣਾ ਜਿਹੜਾ ਕੱਖ ਕੰਡਾ ਜਾਂ ਕਣਕ ਵਾ ਜਾਂ ਪਸ਼ੂਆਂ ਦੇ ਪੱਠੇ ਆ, ਜੋ ਵੀ ਤੁਸੀਂ ਕਰਨਾ ਤਕਰੀਬਨ ਕਰ ਦਓ, ਕਿਉਂਕਿ ਇਹਨੇ ਫੇਰ ਤੁਹਾਨੂੰ ਖਰਾਬ ਕਰਨਾ। ਇਹਦੇ ਲਈ ਸਾਨੂੰ ਵੀ ਇਹ ਕਾਹਲੀ ਸੀ ਵੀ ਸਾਡਾ ਕੰਮ ਹੋ ਜਾਵੇ। ਚਲੋ, ਵਾਹਿਗੁਰੂ ਦੀ ਮਿਹਰ ਆ, ਨਿਬੜ ਦੇਵੇ ਤਾਂ ਉਹੀ ਲਾਹੇ ਦਾ, ਹਨਾ।
صحیح گل۔ کہندے ہوندے آ، بندہ کلا کلا ای ہوندا، دو دو ہوندے آ، بھاویں دسن نہ دو۔ ایس ਟਾਈਮ اسیں دو جنے وٹاں چڑھانے آں، اک میں چڑھانا تے اک آہ بندہ کن چ بیٹھا جیہڑا میرا، میری بڑی بھین باہر بیٹھی میرے نال امریکہ توں، نال میرے وٹاں چڑھاندی آ۔ ایہہ ہوندے آ حوصلے۔ ہاں، اوہ چڑھاندی آ وٹاں نال۔ تے جنیاں وٹاں تقریباً ایہنے نال چڑھائیاں میرے۔ اگے ہوندی سی ماں میری، ماں نے میری نے ایداں بہہ جانا کرسی لے کے یا پیڑھی لے کے، وچ بٹھا لینا میں، اوہدے آلے دوالے میں کم کری جانا۔ ہن اوہ چل گئے۔ کہندے ہوندے آ، سیانیاں دیاں گھاٹاں کدی نہیں پوریاں ہوندیاں۔ صحیح گل آ۔
ہاں جی، کی حال چال جی؟
ودھیا، ودھیا، ودھیا۔ ست سری اکال جی۔ سواگت آ تہاڈا ساڈے نویں ਬਲੌਗ ਦੇ ਵਿੱਚ۔ ਆਸ ਕਰਦਾ ਤੁਸੀਂ ਸਭ ਤੰਦਰੁਸਤ ਹੋਵੋਗੇ تے ਵਾਹਿਗੁਰੂ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਨਾ। تے اسیں وی ਬਿਲਕੁਲ ਫਿੱਟ آں۔ محنتاں ਜਾਰੀ ਆ، ਫਲ ਲਾਹਣਾ اوہ ਪਰਮਾਤਮਾ ਦੇ ਹੱਥ ਵਾ۔ تے ਕਦੀ ਵੀ ਉਹਨੇ کسے نوں ਤੋੜ ਤਾਂ ਨਹੀਂ ਦਿੱਤੀ، ਬੰਦੇ ਨੂੰ ਸਬਰ ਨਹੀਂ ਹੁੰਦਾ ਨਾ۔ جنا مرضی ਰੱਬ ਦੇ ਦੇਵੇ، ਬੰਦਾ کہندا ہوندا ਥੋੜ੍ਹਾ۔ تے چاہ، کھیتاں دی ਚਾਹ، ਵੱਟਾਂ ਚੜ੍ਹਾਨੇ ਆ۔ ਚਾਹ ਪੀਣੀ ਕੋਈ ਜ਼ਰੂਰੀ ਨਹੀਂ، ਬਸ اک بیٹھن لئی ਬਹਾਨਾ ਚਾਹੀਦਾ ਨਾ۔ تے میں کہیا ਘੜੀ ਭਰ ਬਹਿਨੇ ਆਂ، ਨਾਲੇ ਚਾਹ ਪੀਨੇ ਆਂ۔ ਤਕਰੀਬਨ ਤੁਸੀਂ ਦੇਖਿਆ ਈ ਆ، ਮਿਹਨਤ ਤਕਰੀਬਨ اک، دو، ਆਹ ਤੀਜਾ ਦਿਨ ਵਾ۔ ਤੀਜੇ ਦਿਨ ਦੇ ਵਿੱਚ ਅੱਜ ਪੂਰਾ ਹੋ ਜਾਣਾ ਜਿੰਨਾ ਕੁ ਮੈਂ ਸਵਾਰਿਓ ਆ ਨਾ।
تے میں ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾ ਲੇ। اک، ਦੋ، ਤਿੰਨ, ਚੌਥੀ ਵੱਟ ਕਲੀਅਰ ਆ। ਥੋੜ੍ਹੇ ਥੋੜ੍ਹੇ ਟੋਟੇ ਛੱਡੇ ਹੋਏ ਆ, ਮਾੜਾ ਮਾੜਾ ਈ ਆ, ਇਹ ਤਾਂ ਤਕਰੀਬਨ ਹੋ ਜਾਣੇ ਆ। ਤੇ ਪਿੱਛਿਓਂ ਤਕਰੀਬਨ ਕਲੀਅਰ ਈ ਆ ਨਾ। ਹੁਣ ਤਿੰਨ ਫਰੇ ਆ ਤਕਰੀਬਨ, ਜੇ ਲਾ ਕੇ ਚੱਲਾਂ ਤਾਂ 15 ਕੁ ਵੱਟਾਂ ਰਹਿਣੀਆਂ। ਤੇ ਜਿਨ੍ਹਾਂ ਨੂੰ ਦੁਬਾਰਾ ਹੁਣ ਹਲੇ ਤਿਆਰ ਕਰਨਾ, ਵਾਹਣਾ ਵਾਹ ਕੇ ਉਹਨੂੰ ਛੱਡਣਾ 2-3 ਦਿਨ ਲਈ, ਕਿਉਂਕਿ ਜ਼ਮੀਨ 'ਚ ਜਿੰਨੀ ਨਮੀ ਆ ਉਹ ਖਤਮ ਕਰਨੀ ਹੁੰਦੀ ਆ। ਜਦੋਂ ਖਤਮ ਹੋ ਜਾਵੇ ਫੇਰ ਤਕਰੀਬਨ ਕੋਈ ਵਾਇਰਸ ਨਹੀਂ ਆਉਂਦੀ, ਕੋਈ ਬਿਮਾਰੀ ਨਹੀਂ ਆਉਂਦੀ, ਤੇ ਜਿਹੜਾ ਪੱਠਾ ਉਹ ਨਹੀਂ ਤਕਰੀਬਨ ਉਂਗਰਦਾ। ਆਹ ਦੇਖੋ ਹੁਣ ਤੁਸੀਂ ਜਿੱਦਾਂ ਨਾ ਡੀਲੀ ਜਿਹੀ ਆ, ਇਹ 2 ਕੁ ਦਿਨ ਮਿੱਟੀ 'ਚ ਪਈ ਰਹੀ ਤੇ ਇਹਨੇ ਮੰਨ ਲਓ ਜੜ੍ਹਾਂ ਨਿਕਲਣੀ ਸ਼ੁਰੂ ਹੋ ਗਈਆਂ। ਇਹ ਹੈਗੀ ਸਭ ਤੋਂ ਵੱਡੀ ਢੀਠ ਵਾ। ਇਹ ਜਿੰਨੀ ਮਰਜ਼ੀ ਪਈ ਰਹੇ, ਸੁੱਕੀ ਮਿੱਟੀ ਦੇ ਵਿੱਚ ਵੀ ਹਰਾ ਹੋਣ ਦੀ ਸ਼ਮਤਾ ਰੱਖਦੀ ਐ ਇਹ, ਵੀ ਜਦੋਂ ਪਾਣੀ ਲੱਗਿਆ ਜਦ ਈ ਹਰੀ ਹੋ ਜਾਣਾ। ਪਰ ਆਪਾਂ ਇਹਨੂੰ ਕੱਢ ਕੇ ਏਦਾਂ ਰੱਖਤਾ ਬਾਹਰ। ਤੇ ਉਹ ਬੂਟੀ ਜਿਹੀ ਵੀ ਆ ਇੱਕ ਵਿੱਚ, ਉਹ ਖਪਰੀ ਜਿਹੀ ਆ, ਇਹ ਉੱਤੋਂ ਮਸਾਂ ਢੀਠ ਆ ਗਈ। ਜਦ ਤੱਕ ਕਹਿੰਦੇ ਹੁੰਦੇ ਆ, ਆਹ ਦੇਖੋ ਕੋਲੇ ਈ ਪਈ ਆ ਨਾ, ਜਿੱਦਾਂ ਕਹਿੰਦੇ ਨਹੀਂ ਹੁੰਦੇ, ਜਦੋਂ ਨਾ ਬੰਦੇ ਦੀ ਨਸ ਨਸ ਦੇ ਵਿੱਚ ਜਿੰਨਾ ਚਿਰ ਕਹਿੰਦੇ ਸਾਡੇ ਅੰਦਰ ਨਾ ਖੂਨ ਆ, ਅਸੀਂ ਓਨਾ ਚਿਰ ਮਰਦੇ ਨਹੀਂ। ਇਹ ਉਹ ਚੀਜ਼ ਐ, ਇਹ ਸਾਬਤ ਕਰਦੀ ਆ ਕਿ ਜਿੰਨਾ ਚਿਰ ਮੇਰੇ ਅੰਦਰ ਪਾਣੀ ਆ, ਮੇਰੇ ਅੰਦਰ, ਓਨਾ ਚਿਰ ਮੈਂ ਮਰਦੀ ਨਹੀਂ। ਐਨ ਜਦ ਤੱਕ ਸੁੱਕਦੀ ਨਹੀਂ, ਜਦ ਤੱਕ ਨਹੀਂ, ਹੈ ਨਾ। ਇਹ ਜਦੋਂ ਇਹਨੂੰ ਪਾਣੀ ਲੱਗ ਗਿਆ, ਸੁੱਕੀ ਪਈ ਨੇ, ਸੁੱਤੀ ਪਈ ਨੇ, ਕਹਿਣ ਦਾ ਮਤਲਬ ਉੱਠ ਕੇ ਬਹਿ ਜਾਣਾ। ਇਹ ਉਹ ਬੂਟੀ ਆ। ਇਹਦੇ ਲਈ ਇਹਨੂੰ ਵੀ ਅਸੀਂ ਜੜ੍ਹਾਂ ਜੁੜਾਂ ਇਹਨਾਂ ਦੀਆਂ ਕੱਢ ਕੇ ਬਾਹਰ ਰੱਖੀ ਜਾਂਦੇ ਆਂ, ਬਾਹਰ ਸਿੱਟੀ ਜਾਂਦੇ ਆਂ। ਦੱਖਣ ਚੱਲਦੇ ਨੂੰ ਕਈ ਦਿਨ ਹੋ ਗਏ। ਕਹਿੰਦੇ ਰੱਬ ਨੇ ਤਾਂ ਏਦਾਂ ਦੀ ਖੇਡ ਰਚਾਈ ਸੀ ਕਿ ਮੌਸਮ ਏਦਾਂ ਦਾ ਕਰਤਾ ਕਿ 10 ਦਿਨਾਂ ਦੇ ਵਿੱਚ ਵਾਢੀ ਮੁੱਕ ਗਈ ਕਣਕ ਦੀ। 10 ਦਿਨ ਵੀ ਜ਼ਿਆਦੇ ਆ। ਮਸ਼ੀਨਾਂ ਵਾਲੇ ਦੱਸਦੇ ਆ ਵੀ ਤਕਰੀਬਨ ਹਫ਼ਤਾ ਕੁ ਮਸੀਂ ਲੱਗਿਆ, ਹਫ਼ਤੇ ਦੇ ਵਿੱਚ ਸਾਰੀ ਕਣਕ ਤਕਰੀਬਨ ਜਿੰਨੀ ਫਸਲ ਸਾਰੀ ਚੱਕ ਹੋ ਗਈ। ਕਮਾਦੀਆਂ ਵਾਲੇ ਬਾਕੀ ਰਹਿ ਗਏ ਸੀ, ਉਹ ਵੀ ਤਕਰੀਬਨ ਤਕਰੀਬਨ ਸਭ ਚੱਕ ਲਈਆਂ। ਤੇ ਇਹਨੂੰ ਦੂਜੇ ਦੇ ਵਿੱਚ ਜਦੋਂ ਦੱਖਣ ਜ਼ਿਆਦਾ ਚੱਲਦਾ, ਫੇਰ ਇਹਨੂੰ ਆਹ ਠੂਠੀ ਰੋਗ ਜਿਹਾ ਆਉਣ ਲੱਗ ਪੈਂਦਾ, ਆਹ ਪੱਤੇ ਇਕੱਠੇ ਹੋਣ ਲੱਗ ਪੈਂਦੇ ਆ। ਦਵਾਈਆਂ ਤਾਂ ਪਾਈ ਜਾਂਦੇ ਆ ਇਹਨੂੰ, ਤੇ ਪਰ ਕੀ ਕਰੀਏ, ਜਿਹੜੀ ਦੱਖਣ ਜਦੋਂ ਚੱਲਦਾ ਫੇਰ ਤਾਂ ਬਿਮਾਰੀ ਆਉਂਦੀ ਹੁੰਦੀ ਆ, ਹਰ ਇੱਕ ਚੀਜ਼ ਨੂੰ ਬਿਮਾਰੀ ਆਉਂਦੀ ਆ, ਬੰਦੇ ਤੱਕ ਆ ਜਾਂਦੀ ਆ, ਢੂਈਆਂ ਦੁਖਣ ਲੱਗ ਪੈਂਦੀਆਂ। ਇਹ ਤਾਂ ਫੇਰ ਕਹਿੰਦੇ ਨੇ ਫਸਲ ਆ, ਇਹਨੂੰ ਵੀ ਆਉਣੀ ਆ, ਦੱਖਣ ਦਾ ਇਹਦੇ ਤੇ ਵੀ ਅਸਰ ਹੁੰਦਾ। ਤਕਰੀਬਨ ਹੁਣ ਹਫ਼ਤਾ ਈ ਹੋ ਗਿਆ ਜਿਹੜਾ ਦੱਖਣ ਚੱਲਦੇ ਨੂੰ।
ਇਹ ਕਿਹੜਾ ਬੀ ਲਾਇਓ ਮਿਰਚਾਂ ਦਾ? ਕਮੈਂਟ ਆਏ ਸੀ।
ਇਹ ਬੀ ਹੈਗਾ ਜਿਹੜਾ ਨਾ, ਇਹ 27 ਆ। ਪਿਛਲੇ ਸਾਲ ਆਪਾਂ ਨੇ ਲਾਈ ਸੀ ਸਾਹਿਬਾ। ਸਾਹਿਬਾ ਮਿਰਚ ਵਧੀਆ ਰਹੀ ਹੈ, ਝਾੜ ਵੀ ਠੀਕ ਰਿਹਾ। ਤੁਸੀਂ ਮੇਰੇ ਪਿਛਲੇ ਸ਼ਾਰਟ ਜਾਂ ਮੇਰੀ ਪਿਛਲੇ ਸਾਲ ਵਾਲੀ ਵੀਡੀਓ ਦੇਖੀਆਂ ਹੋਣੀਆਂ, ਤੇ ਜਿਹਦੇ ਨਾਲ ਮੈਂ ਕਾਫੀ ਚਰਚਾ 'ਚ ਆਇਆ ਵੀ ਨਿਆਣਿਆਂ ਨੂੰ ਇਹਨਾਂ ਨੇ ਮਿਰਚਾਂ ਤੋੜਨ ਲਾਇਓ ਆ, ਇਹ ਛੋਟੇ ਛੋਟੇ ਆ ਬੱਚੇ ਆ। ਕਈਆਂ ਦੇ ਤਾਂ ਸਹੀ ਆਏ ਵੀ ਹਾਂ ਮਿਹਨਤ ਕਰਦੇ ਆ ਬੱਚੇ, ਤੇ ਕਈਆਂ ਦੇ ਬੈਡ ਕਮੈਂਟ ਆਏ ਸੀ। ਖੈਰ ਕੋਈ ਗੱਲ ਨਹੀਂ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਉਹਨਾਂ ਦੀ ਸੋਚ ਜਿੰਨੀ ਸੀ, ਬੰਦੇ ਦੀ ਸੋਚ ਉਨਾ ਬੰਦਾ ਦੌੜਦਾ। ਤੇ ਉਹਦਾ ਝਾੜ ਬਹੁਤ ਆਇਆ ਸੀ। ਜੇ ਮੈਂ ਤੁਹਾਨੂੰ ਦੱਸਾਂ ਵੀ ਮੇਰਾ 3, 3.5 ਕਨਾਲ ਸੀ ਉਹ ਥਾਂ, ਜਿਹਦੇ ਵਿੱਚੋਂ 30 ਕੁਆਂਟਲ ਪਲੱਸ ਆਇਆ ਸੀ ਝਾੜ ਉਹਦਾ, ਇੱਕ ਤੜਾਈ ਦਾ। ਤੇ ਵਾਹਿਗੁਰੂ ਨੇ ਬਹੁਤ ਹੀ ਮਿਹਰ ਕਰੀ ਉਹਦੇ ਤੇ, ਪਰ ਉਹਦੀ ਤੜਾਈਆਂ ਘੱਟ ਹੋਈਆਂ, ਤੜਾਈਆਂ ਘੱਟ ਨਿਕਲੀਆਂ। ਇਹਦੇ ਲਈ ਫੇਰ ਮੇਰੀ ਲੇਬਰ ਵੀ ਕਹਿੰਦੀ, "ਨਹੀਂ ਬਾਈ, ਤੂੰ ਇਹ ਨਾ ਲਾਇਓ ਨਾ ਤੁਸੀਂ।" ਤੇ ਅੱਕ ਜਾਂਦੇ ਸੀ, ਉਹ ਛੋਟ ਛੋਟੀਆਂ ਹੈਗੀਆਂ, ਟੁੱਟਦੀਆਂ ਨਾ ਸੀ, ਵੇਟ ਆਉਂਦਾ ਨਾ ਸੀ ਉਹਨਾਂ ਦਾ ਪੂਰਾ। ਤੇ ਹੁਣ ਫਿਰ ਲਾਈ ਹੈਗੀ ਆ ਇਹ 27। ਤੇ ਹੁਣ ਦੇਖਦੇ ਆ ਇਹ ਮੰਨ ਲਓ ਕੀ ਦਿੰਦੇ ਆ। ਤਕਰੀਬਨ ਇਹ ਪਹਿਲਾਂ ਲਾਉਂਦਾ ਰਿਹਾ ਮੈਂ ਵਧੀਆ, ਇੱਕ ਹੋਰ ਲਾਈ ਆ, ਮੈਨੂੰ ਹੁਣ ਉਹਦਾ ਵੈਰਾਈਟੀ ਦੇ ਨਾਂ ਚੇਤਾ ਭੁੱਲ ਜਾਂਦਾ, ਲੇਕਿਨ ਕਾਮਯਾਬ ਹੋਊਗੀ ਫੇਰ ਮੈਂ ਦਿਖਾ ਲੂੰਗਾ, ਕਿਉਂਕਿ ਗਾਹਾਂ ਦੇ ਖੇਤ 'ਚ ਲਾਈ ਉਹ ਮੈਂ 2 ਕਨਾਲ ਥਾਂ ਉਹ ਲਾਇਓ ਆ। ਤੇ ਉਹ ਦੇਖਦੇ ਆ, ਕਹਿੰਦੇ ਉਹ ਸਭ ਤੋਂ ਵਧੀਆ ਮਿਰਚ ਆ ਉਹ। ਉਹ ਦੇਖਦੇ ਆ ਕਿੱਦਾਂ ਦੀ ਆ, ਕਿਉਂਕਿ ਹਲੇ ਇੱਕ ਦੋ ਦਿਨਾਂ ਦੇ ਵਿੱਚ ਉਹ ਖੇਤ ਦੇ ਵਿੱਚ ਵੀ ਜਾਣਾ, ਕਿਉਂਕਿ ਉਹ ਮਹੀਨਾ ਡੇਢ ਮਹੀਨਾ ਲੇਟ ਆ ਇਹਦੇ ਤੋਂ। ਇਹ ਤਕਰੀਬਨ ਹੈਗੀ ਆ ਮਾਰਚ ਦੀ 8 ਤਰੀਕ ਦੀ, 7-8 ਤਰੀਕ ਦੀ ਆ ਮਾਰਚ ਦੀ। ਤੇ ਇਹ ਦੇਖ ਲਓ ਤੁਸੀਂ, ਬੂਟਾ ਤਕਰੀਬਨ ਫੁੱਟ ਦੇ ਕਰੀਬ ਹੋਣਾ। ਇਹ ਮੀਟਰ ਲਿਆਂਦਾ ਸੀ ਗੁੜੀਆ? ਲਿਆ ਬਈ। ਅਸੀਂ ਨਾ ਨਾਰਮਲ ਬੂਟੇ ਦੀ ਨਪਾਈ ਕਰਨੀ ਆ, ਕੋਈ ਸਪੈਸ਼ਲ ਨਹੀਂ ਕਰਨੀ ਹੈਗੀ ਵੀ ਕੋਈ ਬੜਾ ਬੂਟਾ ਦੇਖ ਕੇ, ਹਨਾ। ਹੁਣ ਤਕਰੀਬਨ ਤੁਸੀਂ ਜਿੰਨੇ ਕੁ ਬੂਟੇ ਮੇਰੇ ਦੇਖੇ ਆ, ਤਕਰੀਬਨ ਸਹੀ ਆ। ਆਹ ਬੂਟਾ ਇਹਨਾਂ ਚੋਂ ਲੰਮਾ, ਠੀਕ ਆ। ਤੇ ਮੈਂ ਇਸ ਬੂਟੇ ਨੂੰ ਨਹੀਂ ਲੈਣਾ, ਮੈਂ ਇਸ ਬੂਟੇ ਨੂੰ ਲਊਂਗਾ, ਹਨਾ। ਇਹ ਬੂਟਾ ਵੀ ਇਹਦੇ ਬਰੋਬਰ ਨਹੀਂ ਹੈਗਾ, ਹਨਾ। ਤੇ ਇਹਦੇ ਬਰੋਬਰ ਆਪਾਂ ਕਰ ਲਿਆ। ਇਹ 16 ਤੋਂ 17 ਇੰਚ ਦੇ ਕਰੀਬ ਹੈਗਾ। 16 ਕੁ ਇੰਚ ਲਾ ਕੇ ਚੱਲੋ ਤੁਸੀਂ, 16.5 ਲਾ ਲਓ, 16.5 ਇੰਚ ਵਾ। ਇਹ 8ਵੇਂ ਮਾਰਚ ਮਹੀਨੇ ਦੀ 8 ਤਰੀਕ ਦੇ, ਤੇ ਆਹ ਅਪ੍ਰੈਲ, ਪੌਣੇ ਕੁ 2 ਮਹੀਨੇ ਦਾ ਬੂਟਾ ਇਹ।
ਜਿਹ 'ਚ ਮੈਂ ਸਿਰਫ ਡਾਇਆ ਹੀ ਪਾਇਆ, ਕੋਈ ਹੋਰ ਦਵਾ ਦਾਰੂ ਨਹੀਂ ਕਰਦਾ ਮੈਂ ਬਹੁਤਾ। ਡਾਇਆ ਪਾਇਆ, ਡਾਏ ਤੋਂ ਬਾਅਦ ਸਪਰੇਆਂ ਹੀ ਕਰੀਆਂ, ਸੁੰਡੀ ਦੀਆਂ ਹੀ ਕਰੀਆਂ। ਆ ਹੁਣ ਤੇਲੇ ਦੀ ਆ ਜਾਂ ਜਿਹੜੀ ਆ ਚਿੱਟੀ ਮੱਖੀ ਜਿਹੀ ਲੱਗਦੀ ਆ, ਇਹਦਾ ਠੂਠੀ ਰੋਗ ਪੈਂਦਾ, ਇਹਦੀ ਸਪਰੇਅ ਹੁੰਦੀ ਆ। ਇਹ ਜਿਹੜੀ ਮੈਂ ਵੱਟ ਚੜ੍ਹਾਉਣਾ ਤਕਰੀਬਨ, ਇਹ ਮੈਂ ਕੋਈ ਇਹ ਨਹੀਂ ਕਿ ਮੈਂ ਸਾਰੀਆਂ ਵੱਟਾਂ ਮੇਰੀਆਂ ਇੱਕੋ ਜਿਹੀਆਂ ਹੀ ਆ। ਮੈਂ ਇਸ ਵੱਟ ਦੇ ਉੱਤੇ ਰੱਖਣਾ ਡੰਡਾ। ਡੰਡਾ ਤੇਰਾ ਛੋਟਾ ਪੈ ਗਿਆ ਬਾਈ, ਚੱਲ ਇੰਨਾ ਨੀਵਾਂ ਆ ਗਿਆ ਤੇਰਾ ਡੰਡਾ, ਬੜਾ ਲਿਆਣਾ ਸੀ। ਲੈ, ਕੁਛ ਨਹੀਂ ਹਾਲ ਤੁਹਾਡਾ ਬਈ, ਡੰਡਾ ਲੈ ਕੇ ਆਉਣ ਵਾਲਿਓ। ਇੱਦਾਂ ਤਾਂ ਕੁਛ ਵੀ ਨਹੀਂ ਗਾ। ਇਹ ਇੱਥੇ ਆਉਣਾ, ਫੁੱਟ ਦੇ ਕਰੀਬ ਹੈਗਾ ਵੀ। ਇੱਧਰ ਆ, 13 ਇੰਚੀ ਆ, ਥੱਲੇ ਥੱਲੇ ਨਾਪਣਾ। 13 ਇੰਚੀ ਦੇ ਕਰੀਬ ਵੱਟ ਇਹ ਉੱਚੀ ਚੜ੍ਹੀ ਆ ਮੇਰੀ। ਜਿਹੜੀ ਵੱਟ ਦੀ ਡੂੰਘਾਈ ਇਹ 13 ਇੰਚ ਵਾ। ਹਲੇ ਇਹਨੂੰ ਕੀ ਕਰਨਾ ਮੈਂ, ਆਹ ਫੜੀ ਬਈ, ਹਲੇ ਇਹਦਾ ਇੱਕ ਵਾਰੀ ਇਹਦਾ ਕੰਮ ਹਲੇ ਬਾਕੀ ਆ, ਕਿਉਂਕਿ ਜਦੋਂ ਮੈਂ ਆਖਰੀ ਫਾਈਨਲ ਕਰਦਾ ਹੁੰਦਾ, ਜਿੱਦਾਂ ਮੰਨ ਲਓ ਹੁਣ ਉੱਧਰੋਂ ਮਿੱਟੀ ਲਾਈ ਆ ਮੈਂ ਆਖਰ ਦੇ ਵਿੱਚ, ਹੁਣ ਮੈਂ ਇੱਧਰੋਂ ਮਿੱਟੀ ਲਾਣੀ ਆ। ਉੱਧਰੋਂ ਮੈਂ ਫਾਈਨਲ ਕਰਤਾ ਕਿ ਉੱਧਰੋਂ ਮੈਂ ਜਿੰਨੀ ਮਿੱਟੀ ਸੀ ਚੱਕ ਲਈ। ਜਿੱਦਾਂ ਹੁਣ ਤੁਸੀਂ ਮੇਰੀ ਆਹ ਦੇਖੋ, ਆਹ ਸਾਈਡ ਮੇਰੀ ਖਾਲੀ ਆ, ਹੈ ਨਾ। ਜਦੋਂ ਇਹਨੂੰ ਮੈਂ ਤਾਂ ਨਹੀਂ ਲਾਇਆ ਕਰਦਾ ਹੈਗਾ, ਮਿੱਟੀ ਚੜ੍ਹਾਉਣਾ ਨਾਲ ਦੀ ਨਾਲ ਫਾਈਨਲ ਕਰਦਾ। ਥੋੜ੍ਹਾ ਨੇੜੇ ਨੂੰ ਆ ਜਾ। ਮੈਂ ਇਹਨੂੰ ਤਾਂ ਨਹੀਂ ਫਾਈਨਲ ਕਰਦਾ ਕਿਉਂਕਿ ਜੇ ਮੈਂ ਮਿੱਟੀ 'ਤੇ ਮਿੱਟੀ ਲਾਈ ਗਿਆ, ਇਹਦੀ ਗਿੱਲ ਨਹੀਂ ਜਾਣੀ ਹੈਗੀ। ਇਹਦੀ ਗਿੱਲ ਖਤਮ ਕਰਨੇ ਦੇ ਲਈ ਮੈਂ ਇਹਨੂੰ ਛੱਡ ਦਿੱਤਾ। ਇਹ ਕੱਲ੍ਹ ਦੀ ਚੜ੍ਹੀ ਓ ਆ, ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹਨੂੰ ਦੁਬਾਰਾ ਮਿੱਟੀ ਲਾਣੀ ਹੈ। ਲਾਣੀ ਕਹਿੰਦਾ ਆਹ ਚੀਜ਼ ਚੱਕਣੀ ਹੈ, ਚੱਕ ਕੇ ਇਹਦੇ ਨਾਲ ਲਾਣਾ, ਆਹ ਚੀਜ਼ ਬਣਾ ਲੈਣਾ, ਜਿਹਦੇ ਨਾਲ ਬੂਟਾ ਮਜ਼ਬੂਤ ਹੋ ਜਾਣਾ, ਡਿੱਗਣੋਂ ਬੰਦ ਹੋ ਜਾਣਾ ਤੇ ਜਿਹੜੀ ਵੱਟ ਵਾ ਮੇਰੀ ਹੋਰ ਉੱਚੀ ਹੋਣੀ ਆ। ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਮੈਂ 14-15 ਇੰਚ ਤਕਰੀਬਨ ਵੱਟ, 15 ਤੋਂ 16 ਇੰਚ ਵੱਟ ਉੱਚੀ ਚੱਕ ਦੇਣੀ ਆ, ਤੇ ਜਿਹਦੇ ਨਾਲ ਪਾਣੀ ਦੀ ਵੀ ਨਮੀ ਉਨੀ ਕੁ ਬਣਾਉਣੀ ਆ, ਤੇ ਪਾਣੀ ਵੀ ਨਾ ਇਹਨੂੰ ਜ਼ਿਆਦਾ ਲੱਗੇ, ਤੇ ਗਿੱਲ ਵੀ ਤਕਰੀਬਨ ਆਵੇ, ਤੇ ਬੂਟਾ ਵੀ ਘੋਟ 'ਚ ਰਹੇ, ਤੇ ਜਦੋਂ ਹਵਾ ਆਉਂਦੀ ਆ ਤਾਂ ਉਹਦੇ ਨਾਲ ਇਹ ਬੂਟਾ ਡਿੱਗਦਾ ਨਹੀਂ ਗਾ। ਤਕਰੀਬਨ ਸਾਡੀ ਜਿਹੜੀ ਵੱਟ ਆ, ਇਹ ਲਹਿੰਦੇ ਚੜ੍ਹਦੇ ਆ, ਤੇ ਨਾ ਸਾਡਾ ਚੜ੍ਹਦਾ ਆ ਜਾਂਦਾ। ਦੱਖਣ ਪੱਛੋਂ ਆ ਗਈ ਨਾ, ਆਹ ਐ ਨੂੰ ਜਾਈਏ ਤਾਂ ਦੱਖਣ ਆ ਜਾਂਦਾ, ਜੇ ਇੱਧਰ ਨੂੰ ਜਾਈਏ, ਅਸੀਂ ਬੇਟ ਢਾਹਾ ਕਹਿੰਦੇ ਆ ਨਾ, ਤਾਂ ਦੱਖਣ ਪੱਛੋਂ ਬਣ ਜਾਂਦਾ ਨਾ।
ਤੇ ਭਾਈ ਮੈਂ ਹੁਣ ਲਾ ਲਵਾਂ ਜ਼ੋਰ, ਟਾਈਮ ਬਹੁਤ ਹੋਈ ਜਾਂਦਾ, ਮੇਰਾ ਕੰਮ ਜਾਣਾ ਰੁਕ। ਹਾਂ, ਕੈਮਰਾਮੈਨ। ਨਾ ਹੱਥ ਦੁਖਦੇ ਆ। ਆਹ ਜਗ੍ਹਾ ਨਾ, ਤੇ ਆਹ ਜਗ੍ਹਾ ਛਾਲਾ ਜਿਹਾ ਬਣਨ ਲੱਗਾ। ਤਦੀ ਮੈਂ ਦਸਤਾਨਾ ਪਾ ਕੇ ਕੰਮ ਕਰਦਾ। ਕਿ ਟੈਟੂ ਬਣਾਉਂਦੇ ਆ ਨਾ ਬਲੈਕ ਦਸਤਾਨੇ ਪਾ ਕੇ, ਗਲਵਸ ਪਾ ਕੇ, ਤੇ ਮੈਂ ਇਹਦੇ ਤੇ ਹੁਣ ਟੈਟੂ ਬਣਾਉਣਾ ਇਹ ਵੀ।
ਪਿਛਲੀ ਵਾਰ ਤਾਂ ਸਾਰੇ ਜਾਣੇ ਲੱਗੇ ਸੀ, ਐਤਕੀ ਇਕੱਲੇ ਕਿੱਦਾਂ?
ਹਾਂ, ਇਹ ਪੁਆਇੰਟ, ਇਹ ਸਵਾਲ ਮੇਰੇ ਦਿਮਾਗ 'ਚ ਵੀ ਸੀ ਨਾ ਕਿ ਮੈਨੂੰ ਇਹ ਸਵਾਲ ਆਉਣਾ, ਕਮੈਂਟ ਵੀ ਆ ਸਕਦੇ ਆ। ਇਸ ਵਾਰ ਇੱਦਾਂ ਕਿ ਨਿਆਣੇ ਕੰਮਾਂ ਤੇ, ਕਿਉਂਕਿ ਗੱਡੀ ਕੋਈ ਨਹੀਂ ਖੜ੍ਹੀ ਹੈਗੀ, ਨਿਆਣੇ ਕੰਮਾਂ 'ਚ ਬਿਜੀ ਆ। ਇਹਦੇ ਕਰਕੇ ਮਈ ਦਾ ਜਿਹੜਾ ਪਹਿਲਾ ਹਫ਼ਤਾ ਦੱਸਿਓ ਆ, ਮੌਸਮ ਖਰਾਬ ਦਾ ਦਿੱਤੇ ਹੋ ਆ। ਤੇ ਜੇ ਮਈ ਮਹੀਨੇ ਹੁਣ ਮੰਨ ਲਓ ਚੜ੍ਹਾ ਲਈਏ, ਇਹਨੂੰ ਫਲ ਵੀ ਆਉਣਾ ਨਾ, ਕਿਉਂਕਿ ਇਹਦਾ ਫਲਾਵਰਿੰਗ ਆਉਣ ਲੱਗ ਪਿਆ, ਫੁੱਲ ਆਉਣ ਲੱਗ ਪਿਆ ਨਾ ਇਹਨੂੰ। ਅਗਰ ਇਹਨੂੰ ਹੁਣ ਨਾ ਅਸੀਂ ਇਹਨੂੰ ਸਹੀ ਸਾਂਭਿਆ, ਤੇ ਮਿੱਟੀ ਨਾ ਲਾਈ, ਫੇਰ ਲੇਟ ਹੋ ਜਾਣਾ। ਉੱਧਰੋਂ ਫਲ ਆਉਣ ਲੱਗ ਪੈਣਾ ਇਹਨੂੰ ਤੇ ਉੱਧਰ ਅਸੀਂ ਇਹਨੂੰ ਮਿੱਟੀ ਲਾਣੀ ਆ, ਫਿਰ ਬੂਟਾ ਫੇਰ ਖਰਾਬ ਹੁੰਦਾ ਨਾ। ਅਗਰ ਮੀਂਹ ਪੈ ਗਿਆ, ਹਨੇਰੀ ਚੱਲ ਗਈ ਤੇ ਬੂਟਾ ਹਿੱਲ ਜਾਣਾ, ਫੇਰ ਸੁੱਕਣ ਲੱਗ ਪੈਣਾ। ਬਿਹਤਰ ਇਹੀ ਹੈ ਇਹਨੂੰ ਸਮੇਂ ਤੋਂ ਨਾਲ ਨਾਲ, ਜਿੱਦਾਂ ਮਤਲਬ ਮੈਂ ਥੋੜ੍ਹਾ ਲੇਟ ਹਾਂ, ਮੇਰੇ ਬੂਟੇ ਥੋੜ੍ਹੇ ਬੜੇ ਹੋ ਗਏ, ਮੈਂ ਵੀ ਕੰਮਾਂ 'ਚ ਬਿਜੀ ਸੀ ਤੇ ਉਹਦੇ ਕਰਕੇ ਮੇਰੇ ਲੇਟ ਹੋ ਗਏ। ਇਹਦੇ ਲਈ ਮੈਂ ਨਿਆਣਿਆਂ ਨੂੰ ਨਹੀਂ ਦੇਖਿਆ ਕਿ ਮੇਰੇ ਨਾਲ ਲੱਗਣਗੇ। ਮੈਂ ਲੇਬਰ ਦਾ ਬਹੁਤਾ ਕੰਮ ਕਰਾ ਕੇ ਲੇਬਰ ਤੋਂ ਖੁਸ਼ ਨਹੀਂ, ਸਿਰਫ ਗਡਾਈ ਕਰਾਈ ਦੀ ਆ, ਕਿਉਂਕਿ ਉਹ ਆਪਣੇ ਤੋਂ ਹੁੰਦੀ ਨਹੀਂ, ਹੈ ਨਾ। ਇਹਦੇ ਕਰਕੇ ਉਹਨਾਂ ਨੂੰ ਨਾਲ ਰੱਖੀ ਦਾ ਲੇਬਰ ਨੂੰ ਗਡਾਈ ਵਾਸਤੇ। ਆਹ ਜਿਹੜਾ ਕੰਮ ਹੁੰਦਾ ਇਹ ਆਪ ਤਕਰੀਬਨ ਤੁਸੀਂ ਦੇਖਿਆ ਹੀ ਆ, ਮੇਰੇ ਕੋਲ ਉਹ ਖੜ੍ਹਾ ਮੇਰਾ ਰੂਟਾਵੇਟਰ ਆ ਛੋਟਾ, ਉਹਦੇ ਨਾਲ ਮੈਂ ਇਹਨੂੰ ਵਾਹਣਾ। ਇਸ ਵੱਟ ਨੂੰ ਮੈਂ ਤਕਰੀਬਨ 2 ਫੁੱਟ ਆ ਉਹਦਾ ਰੂਟਾਵੇਟਰ ਆ, ਉਹਨੂੰ ਦੋ ਵਾਰੀ ਇੱਧਰ ਘੁਮਾਉਣਾ, ਦੋ ਵਾਰੀ ਇੱਧਰ ਘੁਮਾਉਣਾ। ਮੰਨ ਲਓ ਇਹਦੇ ਵਿੱਚ ਮੈਂ ਚਾਰ ਵਾਰੀ ਘੁਮਾਉਣਾ। ਜਿੰਨੀ ਇਸ ਟਾਈਮ ਮੈਂ ਗਡਾਈ ਲੈ ਕੇ ਜਾਂਦਾ, ਇੰਨੀ ਇੱਕ ਪਾਸੇ 2 ਫੁੱਟ ਦੋ ਵਾਰੀ ਹੋ ਜਾਂਦਾ, ਦੋ ਵਾਰੀ ਇਹ ਸਾਈਡ 'ਤੇ, ਤੇ ਇੰਨਾ ਇਹ ਡੂੰਘਾ ਹੋ ਜਾਂਦਾ। ਜੇ ਦੇਖਾਂ ਤੁਹਾਨੂੰ ਹਲੇ ਵੀ ਇਹਦੇ ਥੱਲੇ ਇੰਨੀ ਮਿੱਟੀ ਹੈਗੀ, ਇੰਨਾ ਪੱਟ ਦਿੰਦਾ ਇਹ। ਆਹ ਥੱਲਾ ਜਿਹੜਾ ਨਾ ਇਹ ਹੋ ਜਾਂਦਾ, ਇਹ ਇੰਨਾ ਡੂੰਘਾ ਪੱਟਦਾ ਉਹ। ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ 6-7 ਇੰਚੀ ਇਹ ਡੂੰਘਾ ਪੱਟ ਦਿੱਤਾ ਇਹਨੇ ਚਾਰ ਵਾਰੀ ਬਣਾਉਣ ਦੇ ਨਾਲ। ਇਹਦੇ ਲਈ ਮੇਰਾ ਇਹ ਮੈਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ, ਸਿਰਫ ਕਹੀ ਚਲਾਉਣੀ ਔਖੀ ਆ। ਰੱਬ ਨੇ ਹਿੰਮਤ ਦਿੱਤੀ ਆ, ਹੌਸਲਾ ਦਿੱਤੇ ਹੋ ਆ, ਜਿਹਦੇ ਨਾਲ ਆਪਾਂ ਕਹੀ ਚਲਾਉਂਦੇ ਆ ਨਾ। ਕੰਮ ਕਰਾਂਗੇ, ਕਹਿੰਦੇ ਸਰੀਰ ਚੱਲਦਾ ਰੱਖਣਾ ਤਾਂ ਆਪਾਂ ਨੂੰ ਆਪ ਕੰਮ ਕਰਨਾ ਪੈਣਾ। ਤੁਹਾਨੂੰ ਦੱਸਿਆ ਵੀ ਇਹ ਜਿਹੜੇ ਜਿੰਨੀ ਵੀ ਆਪਾਂ ਚੜ੍ਹੀ ਆ, ਇਹ ਸਿਰਫ 3 ਦਿਨਾਂ ਦੀ ਆ। 3 ਦਿਨਾਂ ਦੇ ਵਿੱਚ ਮੈਂ ਇੱਥੇ ਪਹੁੰਚ ਗਿਆ, ਜਿਹਦੇ ਵਿੱਚ ਤਕਰੀਬਨ ਤਕਰੀਬਨ ਬਣ ਜਾਂਦੀਆਂ ਇਹ ਮੇਰੇ ਖਿਆਲ 'ਚ 8, 8 ਦੂਣੀ 16, 16 ਤੇ 10 26 ਤੇ 30 ਕੁ ਵੱਟਾਂ ਦੇ ਕਰੀਬ ਮੇਰੀਆਂ ਅੱਜ ਚੜ੍ਹ ਜਾਣੀਆਂ 3 ਦਿਨਾਂ ਦੇ ਵਿੱਚ। ਜੇ ਔਸਤ ਲਾਵਾਂ ਤਾਂ 10 ਵੱਟਾਂ ਇੱਕ ਦਿਨ ਦੀਆਂ ਆਉਣੀਆਂ, ਜਿਹਦੇ ਵਿੱਚ ਸਵੇਰੇ 6:30, 7, 7 ਕੁ ਵਜੇ ਤਕਰੀਬਨ ਲੱਗਦਾ, ਦੁਪਹਿਰ ਦੇ 11, 11:30 ਵਜੇ ਤੱਕ। ਰਲਾ ਮਿਲਾ ਕੇ 1 ਘੰਟਾ ਰੈਸਟ ਰੱਖ ਲਓ ਤੁਸੀਂ, ਤਕਰੀਬਨ 10, 7, 3, 10, 3 ਘੰਟੇ ਤਿੰਨ ਸਵੇਰੇ ਲਾਣੇ ਆ ਤਕਰੀਬਨ। ਹੁਣ ਮੈਂ ਆਉਣਾ ਹੁੰਦਾ ਤਕਰੀਬਨ 4 ਵਜੇ ਦਾ ਮੇਰਾ ਟਾਈਮ ਆ, 4 ਤੋਂ 4:15 ਹੋ ਜੂ, 4:30 ਹੋ ਜੂ, ਠੀਕ ਆ। ਉਹ ਮੈਂ ਲਾ ਕੇ ਚੱਲਣਾ, ਉਹ ਟੀਚਾ ਰੱਖਿਆ ਹੁੰਦਾ ਵੀ ਮੈਂ ਇੰਨਾ ਕਰਨਾ, ਤਕਰੀਬਨ 7:30 ਵਜੇ ਤੱਕ ਤਾਂ ਇਹ ਰੱਖੋ ਵੀ 7:30, 7, 7:30 ਇਹ ਆ, ਉਹੀ 2.5 ਕੁ ਘੰਟੇ ਇਹ ਆ। ਮੰਨ ਲਓ 5 ਕੁ ਘੰਟੇ ਮੈਂ ਕੰਮ ਕਰਨੇ ਆ, 5 ਘੰਟਿਆਂ ਦੇ ਵਿੱਚ 10 ਵੱਟਾਂ ਚੜ੍ਹਾ ਦੇਣੀਆਂ।
ਤੇ ਹੁਣ ਜਿਹੜਾ ਇਹ ਆ, ਇਹਦੀ ਕੱਲ੍ਹ ਨੂੰ ਵਹਾਈ ਕਰਨੀ ਆ ਪਹਿਲਾਂ ਉਸ ਰੂਟਾਵੇਟਰ ਨਾਲ। ਇਹ ਸੁੱਕਾ ਸੀਗਾ, ਇਹਨੂੰ ਪਾਣੀ ਦੀ ਜ਼ਰੂਰਤ ਸੀ, ਇਹਨੂੰ ਪਾਣੀ ਲਾ ਤਾ। ਹੁਣ ਇਹ ਤਕਰੀਬਨ ਬੱਤੇ ਆ ਗਿਆ। ਕੱਲ੍ਹ ਨੂੰ ਉਸ ਰੂਟਾਵੇਟਰ ਨਾਲ ਆਪਾਂ ਇਹਨੂੰ ਵਾਹਾਂਗੇ। ਵਾਹ ਕੇ ਜਿਹੜਾ ਵਿਚਾਲਲੀ ਜਗ੍ਹਾ ਬਚ ਜਾਂਦੀ, ਜਿੱਦਾਂ ਇਹ ਆ ਬਚ ਗਈ, ਆਪਾਂ ਨਾਲੇ ਹੀ ਛੋਟੀ ਕਹੀ ਆ ਰੱਖੀ ਓ ਆ, ਉਹਦੇ ਨਾਲ ਆਪਾਂ ਇਹਨਾਂ ਨੂੰ ਖੁਰਚ ਦਈਦਾ। ਫਿਰ ਇਹ ਲਾ ਕੇ, ਮੰਨ ਲਓ ਜੇ ਹੁਣ ਐਦੀ ਪੱਠਾ ਲੁਕੋਵਾਂਗੇ ਵਿੱਚ ਪੱਠੇ ਦੀ ਇੰਨੀ, ਕਈ ਵਾਰੀ ਪੱਠਾ ਇੱਦਾਂ ਦਾ ਹੁੰਦਾ ਜਿਹੜਾ ਨਾਲੇ ਉਂਗਰ ਜਾਂਦਾ ਨਾ। ਆਪਾਂ ਕਹਿੰਦੇ ਆ ਵੀ ਚੱਲ ਉਂਗਰੇ ਨਾ, ਆਪਾਂ ਖੁਰਚ ਤਾ, ਆਪਣੇ ਵੱਲੋਂ ਪੂਰੀ ਤਸੱਲੀ ਕਰਤੀ ਇਹਦੀ ਵੀ ਹਾਂ, ਹੁਣ ਗਾਹਾਂ ਮਿੱਟੀ ਚੜ੍ਹਨੀ ਤੇ ਇਹਨੇ ਥੱਲੇ ਦੱਬਿਓ, ਉਂਗਰਨਾ ਨਹੀਂ ਛੇਤੀ। ਕਿਉਂਕਿ ਪਾਣੀ ਲਾਣਾ ਵੀ ਮੈਂ ਇਹਨੂੰ ਤਕਰੀਬਨ ਤਿੰਨਾਂ ਚੌਂ ਦਿਨਾਂ ਤੱਕ, ਅੱਵਲ ਤਾਂ ਮੈਂ ਮੀਂਹ ਦੇਖਣਾ ਹੁਣ ਵੀ ਮੀਂਹ ਪੈਂਦਾ ਇਹਦੇ ਤੇ, ਅਗਰ ਨਹੀਂ ਪੈਂਦਾ ਤਿੰਨਾਂ ਚੌਂ ਦਿਨਾਂ ਤੱਕ ਪਾਣੀ ਲਾਣਾ, ਕਿਉਂਕਿ ਇਹਦੇ ਥੱਲੇ ਹਲੇ ਨਮੀ ਹੈਗੀ ਆ। ਕਿਉਂਕਿ ਮਿਰਚ ਪਾਣੀ ਬਹੁਤਾ ਮੰਗਦੀ ਨਹੀਂ ਹੁੰਦੀ, ਇਹਨੂੰ ਪਾਣੀ ਘੱਟ ਲਾਈਦਾ। ਤੇ ਇਹਦੇ ਕਰਕੇ ਮੈਂ ਇਹਨੂੰ ਥੋੜ੍ਹਾ ਧੁੱਪ ਲਵਾ ਕੇ ਨਾ ਇਹਦੀ ਨਮੀ ਖਤਮ ਕਰਨੀ, ਜਿਹੜੀ ਊਪਰੀ ਮਿੱਟੀ ਲਾਈ ਆ, ਜਿਹੜੀ ਥੱਲੇ ਜ਼ਮੀਨ 'ਚ, ਉਹ ਤਾਂ ਮਿੱਟੀ ਨੇ ਉਹਨੂੰ ਨਮੀ ਦਿੱਤੀ ਓ ਆ। ਤੇ ਨਿਆਣੇ ਗਏ ਉਹ ਕੰਮਾਂ ਤੇ, ਉਹਨਾਂ ਨੇ ਆਪਣੇ ਕੰਮਾਂ ਛੇੜੇ ਓ ਆ ਤੇ ਮੈਂ ਆਪਣਾ ਲੱਗੇ ਹੋਇਆ।